ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Pehredar ਵੈਬ ਟੀਵੀ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰੱਤੂ ਸਵਾਗਤ ਕਰਦੀ ਹਾਂ। ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਸਾਡਾ ਅੱਜ ਦਾ ਮੁੱਦਾ ਹੈ ਦੇਸ਼ ਦੇ ਦਰਿਆਵਾਂ ਨੂੰ ਆਪੋ 'ਚ ਜੋੜਨਾ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਤੁਸੀਂ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਤੇਈ ਮਾਰਚ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੀ ਫੇਰੀ ਸਮੇਂ ਦੇਸ਼ ਦੇ ਦਰਿਆਵਾਂ ਨੂੰ ਆਪਸ ਵਿੱਚ ਜੋੜਨ ਦੀ ਵਕਾਲਤ ਕਰਕੇ ਗਏ ਸਨ, ਪਰੰਤੂ ਉਸ ਦਿਨ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਚੁੱਪ ਕਿਉਂ ਰਹੇ?
ਬੀਬਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਤੇਈ ਮਾਰਚ ਨੂੰ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆਏ ਤੇ ਉਹਨਾਂ ਨੇ ਫਿਰੋਜ਼ਪੁਰ ਹੁਸੈਨੀਵਾਲਾ ਵਿਖੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਤੋਂ ਬਾਅਦ ਜਿਹੜੀ ਫਿਰੋਜ਼ਪੁਰ ਦੇ ਵਿੱਚ ਰੈਲੀ ਹੋਈ, ਉਹਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਭਾਜਪਾ ਦੀ ਜਿਹੜੀ ਇੱਕ ਪੁਰਾਣੀ ਨੀਤੀ ਹੈ, ਪੰਜਾਬ ਦੀ ਨਹੀਂ ਦੇਸ਼ ਦੇ ਬਾਰੇ, ਉਹਨਾਂ ਦੀ ਦੇਸ਼ ਦੇ ਸਾਰੇ ਦਰਿਆਵਾਂ ਬਾਰੇ, ਕਿ ਜਦੋਂ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਬਣੀ ਸੀ ਉਸ ਵੇਲੇ ਵੀ ਭਾਜਪਾ ਵੱਲੋਂ ਇਹ ਯੋਜਨਾ ਲਿਆਂਦੀ ਗਈ ਸੀ ਕਿ ਪੰਜਾਬ ਦੇਸ਼ ਦੇ ਜਿਹੜੇ ਸਾਰੇ ਦਰਿਆ ਨੇ ਇਹਨਾਂ ਨੂੰ ਆਪਸ ਵਿੱਚ ਜੋੜਿਆ ਜਾਵੇ। ਸੋ ਉਹ ਭਾਜਪਾ ਦੀ ਉਸੇ ਹੀ ਯੋਜਨਾ ਨੂੰ ਨਰਿੰਦਰ ਮੋਦੀ ਨੇ ਉਸ ਦਿਨ ਪੰਜਾਬ ਦੀ ਧਰਤੀ ਤੇ ਆ ਕੇ ਉਸ ਦੀ ਵਕਾਲਤ ਕੀਤੀ ਕਿ ਸਾਡੀ ਸਰਕਾਰ ਆ ਜਿਹੜੀ ਉਹ ਦੇਸ਼ ਦੇ ਸਾਰੇ ਦਰਿਆਵਾਂ ਨੂੰ ਆਪੋ ਵਿੱਚ ਜੋੜੂਗੀ ਤੇ ਉਸ ਤੋਂ ਬਾਅਦ ਤਾਂ ਕਿ ਸਾਰੇ ਹੀ ਸੂਬੇ ਨੇ ਜਿਹੜੇ ਉਹਨਾਂ ਨੂੰ ਪਾਣੀ ਆ ਜਿਹੜਾ ਉਹ ਮਿਲ ਸਕੇ। ਤੇ ਉਸ ਵੇਲੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਟੇਜ ਤੇ ਬੈਠੇ ਸੀ, ਉਹਨਾਂ ਦੀ ਹਾਜ਼ਰੀ 'ਚ ਨਰਿੰਦਰ ਮੋਦੀ ਨੇ ਮਤਲਬ ਦੇਸ਼ ਦੇ ਦਰਿਆਵਾਂ ਨੂੰ ਜੋੜਨ ਦੀ ਵਕਾਲਤ ਕੀਤੀ। ਵਕਾਲਤ ਨਹੀਂ ਕੀਤੀ, ਉਹਨੇ ਮਤਲਬ ਇਹ ਗੱਲ ਸਾਫ਼ ਕਰ ਦਿੱਤੀ ਕਿ ਉਹਨਾਂ ਦੀ ਪਾਰਟੀ ਦਾ ਇੱਕ ਏਜੰਡਾ ਹੈ ਕਿ ਦੇਸ਼ ਦੇ ਸਾਰੇ ਦਰਿਆ ਨੇ ਜਿਹੜੇ ਉਹਨਾਂ ਨੂੰ ਆਪੋ ਵਿੱਚ ਜੋੜਨਾ। ਉਸ ਸਮੇਂ ਪ੍ਰਕਾਸ਼ ਸਿੰਘ ਬਾਦਲ ਮੋਦੀ ਦੇ ਇਸ ਬਿਆਨ ਤੇ, ਮੋਦੀ ਦੇ ਇਸ ਐਲਾਨ ਤੇ, ਮੋਦੀ ਦੀ ਇਸ ਵਕਾਲਤ ਤੇ ਚੁੱਪ ਰਹੇ। ਉਹਨਾਂ ਨੇ ਕੋਈ ਉੱਥੇ ਇੱਕ ਸ਼ਬਦ ਵੀ ਆ ਜਿਹੜਾ ਨਹੀਂ ਬੋਲਿਆ। ਪਰੰਤੂ ਬੀਤੇ ਦਿਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਬਰਸੀ ਮੌਕੇ ਉਹਨਾਂ ਨੇ ਇਹ ਕਿਹਾ ਕਿ ਪੰਜਾਬ ਇਸ ਨੀਤੀ ਦੇ ਵਿਰੁੱਧ ਹੈ, ਸਾਡੀ ਸਰਕਾਰ ਇਸ ਨੀਤੀ ਦੇ ਵਿਰੁੱਧ ਆ ਕਿ ਦੇਸ਼ ਦੇ ਦਰਿਆ ਨੇ ਜਿਹੜੇ ਉਹਨਾਂ ਨੂੰ ਜੋੜਿਆ ਜਾਵੇ ਤੇ ਸਾਡੇ ਪੰਜਾਬ ਕੋਲ ਕੋਈ ਵੀ ਬੂੰਦ ਪਾਣੀ ਦੀ ਫਾਲਤੂ ਨਹੀਂ। ਸੋ ਇਹ ਹੁਣ ਦੇਖਣ ਵਾਲੀ ਗੱਲ ਆ ਕਿ ਪ੍ਰਕਾਸ਼ ਸਿੰਘ ਬਾਦਲ ਮੋਦੀ ਦੀ ਹਾਜ਼ਰੀ 'ਚ ਚੁੱਪ ਰਹਿੰਦੇ ਨੇ, ਮੋਦੀ ਦੇ ਜਾਣ ਤੋਂ ਬਾਅਦ ਮੋਦੀ ਦੀ ਨੀਤੀ ਦਾ ਵਿਰੋਧ ਕਰਦੇ ਨੇ। ਦੋਨੋਂ ਭਾਈਵਾਲ ਪਾਰਟੀਆਂ ਨੇ। ਜਿਸ ਦਿਨ ਪਿਛਲੀ ਸਰਕਾਰ ਨੇ ਅਟਲ ਬਿਹਾਰੀ ਵਾਜਪਾਈ ਦੀ, ਉਦੋਂ ਵੀ ਅਕਾਲੀ ਉਸ ਸਰਕਾਰ 'ਚ ਭਾਈਵਾਲ ਸੀ। ਜਿਸ ਦਿਨ ਉਸ ਸਰਕਾਰ ਨੇ ਇਹ ਨੀਤੀ ਲਿਆਂਦੀ ਸੀ ਕਿ ਪੰਜਾਬ ਦੇਸ਼ ਦੇ ਦਰਿਆਵਾਂ ਨੂੰ ਆਪੋ ਵਿੱਚ ਜੋੜਨਾ, ਉਸ ਦਿਨ ਅਕਾਲੀ ਦਲ ਨੇ ਉਹਦਾ ਵਿਰੋਧ ਕਿਉਂ ਨਹੀਂ ਕੀਤਾ?
ਅਗਲੀ ਗੱਲ, ਪੰਜਾਬ ਵਿਧਾਨ ਸਭਾ ਦੇ ਵਿੱਚ ਹੁਣ ਤੱਕ ਇਸ ਤਰ੍ਹਾਂ ਦਾ ਮਤਾ ਜਿਹੜਾ ਉਹ ਕਿਉਂ ਨਹੀਂ ਪਾਸ ਕੀਤਾ ਗਿਆ? ਜਿਹੜੀ ਇਸ ਤੋਂ ਅਗਲੀ ਗੱਲ ਇਹ ਆ ਕਿ ਉਸ ਦਿਨ ਬਾਦਲ ਸਾਹਿਬ ਨੇ ਮੋਦੀ ਦੀ ਹਾਜ਼ਰੀ 'ਚ ਇਹ ਗੱਲ ਕਿਉਂ ਨਹੀਂ ਕਹੀ ਕਿ ਜੋ ਕੁਝ ਤੁਸੀਂ ਕਹਿ ਰਹੇ ਹੋ ਇਹ ਪੰਜਾਬ ਦੇ ਵਿਰੁੱਧ ਆ, ਪੰਜਾਬ ਦੇ ਭਵਿੱਖ ਲਈ ਖਤਰਨਾਕ ਆ, ਇਹ ਅਸੀਂ ਨਹੀਂ ਹੋਣ ਦੇਵਾਂਗੇ। ਸੋ ਇਹ ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਭਾਜਪਾ ਦੇ ਨਾਲ ਜਿਹੜੀ ਇਹਨਾਂ ਦੀ ਭਾਈਵਾਲੀ ਆ, ਇੱਕ ਪਾਸੇ ਤਾਂ ਉਹਨੂੰ ਇਹ ਕਦੇ ਨੌ ਮਾਸ ਦਾ ਰਿਸ਼ਤਾ ਕਹਿ ਦਿੰਦੇ ਨੇ, ਕਦੇ ਪਤੀ ਪਤਨੀ ਵਾਲਾ ਰਿਸ਼ਤਾ ਕਹਿ ਦਿੰਦੇ ਨੇ, ਪਰੰਤੂ ਜਦੋਂ ਪੰਜਾਬ ਦੇ ਹਿੱਤਾਂ ਦੀ ਗੱਲ ਆਉਂਦੀ ਆ, ਭਾਜਪਾ ਵੱਲੋਂ ਪੰਜਾਬ ਦੇ ਹਿੱਤਾਂ ਦੀ ਅਣਦੇਖੀ ਆ ਜਿਹੜੀ ਉਹ ਤਾਂ ਨਿਰੰਤਰ ਹੋ ਹੀ ਰਹੀ ਆ। ਜਿਵੇਂ ਬਾਦਲ ਤੇ ਸੁਖਬੀਰ ਬਾਦਲ ਦੋਨੋਂ ਗਏ ਸੀ ਅਰੁਣ ਜੇਤਲੀ ਕੋਲ ਨਵੀਂ ਸਰਕਾਰ ਬਣਨ ਤੇ ਕਿ ਪੰਜਾਬ ਨੂੰ ਇੱਕ ਵਿਸ਼ੇਸ਼ ਆਰਥਿਕ ਸਹਾਇਤਾ ਚਾਹੀਦੀ ਆ। ਜੇਤਲੀ ਨੇ ਹੱਥ ਖੜੇ ਕਰ ਦਿੱਤੇ ਸੀ ਕਿ ਪਹਿਲਾਂ ਹਿਸਾਬ ਦਿਓ। ਇਸੇ ਹੀ ਤਰ੍ਹਾਂ ਇਹਨਾਂ ਨੇ ਹਰ ਦਰਵਾਜ਼ਾ ਜਾ ਕੇ ਖੜਕਾਇਆ ਸੀ, ਜਿਹੜੇ ਨਵੇਂ ਮੰਤਰੀ ਬਣੇ ਸੀਗੇ ਕਿ ਗ੍ਰਹਿ ਮੰਤਰੀ ਕੋਲ ਵੀ ਗਏ, ਗਡਕਰੀ ਕੋਲ ਵੀ ਗਏ, ਸਾਰੇ ਮੰਤਰੀਆਂ ਕੋਲ ਗਏ, ਪੰਜਾਬ ਲਈ ਵਿਸ਼ੇਸ਼ ਸਹਾਇਤਾ ਮੰਗੀ। ਪਰੰਤੂ ਅੱਜ ਤੱਕ ਸਾਲ ਹੋਣ ਵਾਲਾ ਮੋਦੀ ਸਰਕਾਰ ਨੂੰ ਬਣਿਆ, ਅੱਜ ਤੱਕ ਪੰਜਾਬ ਲਈ ਮੋਦੀ ਸਰਕਾਰ ਨੇ ਇੱਕ ਨਿੱਕਾ ਪੈਸਾ ਵੀ ਜਿਹੜਾ ਉਹ ਵਿਸ਼ੇਸ਼ ਰਿਆਇਤ ਵਜੋਂ ਨਹੀਂ ਭੇਜਿਆ। ਤੇ ਇਸ ਗੱਲ ਨੂੰ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੀ ਪਾਰਟੀ ਜਿਸ ਤਰ੍ਹਾਂ ਇਹ ਕਾਂਗਰਸ ਨੂੰ ਕਹਿੰਦੀ ਸੀ ਕਿ ਕਾਂਗਰਸ ਪੰਜਾਬ ਨਾਲ ਮਤਰੇਆ ਸਲੂਕ ਕਰ ਰਹੀ ਆ, ਅੱਜ ਤੱਕ ਬਾਦਲ ਜਾਂ ਉਹਨਾਂ ਦੇ ਕਿਸੇ ਵੀ ਉਹਨਾਂ ਦੀ ਪਾਰਟੀ ਦੇ ਕਿਸੇ ਵੀ ਆਗੂ ਦੇ ਮੂੰਹੋਂ ਇਹ ਨਹੀਂ ਨਿਕਲਿਆ ਕਿ ਭਾਜਪਾ ਪੰਜਾਬ ਨਾਲ ਮਤਰੇਆ ਸਲੂਕ ਕਰ ਰਹੀ ਆ।
ਸਾਡਾ ਅਗਲਾ ਸਵਾਲ ਹੈ, ਆਖਰ ਦਰਿਆਵਾਂ ਨੂੰ ਆਪਸ ਵਿੱਚ ਜੋੜਨ ਦਾ ਕੀ ਮੁੱਦਾ ਹੈ ਅਤੇ ਪੰਜਾਬ ਲਈ ਇਹ ਹਾਨੀਕਾਰਕ ਕਿਉਂ ਹੈ?
ਬੀਬਾ, ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਕਿ ਦੇਸ਼ ਦੇ ਜਿਹੜੇ ਦਰਿਆ ਨੇ, ਜਿਨ੍ਹਾਂ ਦੀ ਗਿਣਤੀ ਇੱਕ ਸੌ ਇੱਕੀ ਵੀ ਦੱਸੀ ਜਾਂਦੀ ਆ, ਕਿ ਸਰਕਾਰ ਆ ਜਿਹੜੀ ਕੇਂਦਰ ਦੀ ਸਰਕਾਰ ਆ, ਉਹਦੀ ਇਹ ਨੀਤੀ ਆ ਕਿ ਸਾਰੇ ਦਰਿਆ ਨੇ ਜਿਹੜੇ ਇਹਨਾਂ ਨੂੰ ਆਪਸ ਵਿੱਚ ਜੋੜ ਦਿੱਤਾ ਜਾਵੇ, ਤਾਂ ਕਿ ਜਿੱਥੇ ਜਿੱਥੇ ਵੀ ਮਤਲਬ ਜੇ ਕਿਸੇ ਦਰਿਆ 'ਚ ਘੱਟ ਪਾਣੀ ਆਉਂਦਾ, ਕਿਸੇ ਦਰਿਆ 'ਚ ਮੌਸਮੀ ਪਾਣੀ ਆਉਂਦਾ ਵਾ, ਸਾਰੇ ਦਰਿਆਵਾਂ ਦੇ ਵਿੱਚ ਹਰ ਸਮੇਂ ਜਿਹੜਾ ਪਾਣੀ ਆ ਉਹ ਰਵੇ, ਅਤੇ ਜਿਹੜੇ ਹੜ੍ਹਾਂ ਦੀ ਸਥਿਤੀ ਪੈਦਾ ਹੁੰਦੀ ਆ ਉਹਦੇ 'ਚ ਵੀ ਇਹਦੇ ਨਾਲ ਥੋੜ੍ਹਾ ਬਹੁਤਾ ਜਿਹੜਾ ਸੁਧਾਰ ਹੋਊਗਾ, ਕਿਉਂਕਿ ਪਾਣੀ ਆ ਜਿਹੜਾ ਉਹ ਵੰਡਿਆ ਜਾਊਗਾ, ਉਹ ਹੜ੍ਹਾਂ ਦੀ ਸਥਿਤੀ ਦੇ ਵੀ ਕਾਬੂ ਥੱਲੇ ਆਊਗੀ। ਸੋ ਪਰੰਤੂ ਜਿਹੜੀ ਗੱਲ ਸਾਡੇ ਲਈ ਖਤਰਨਾਕ ਆ ਇਸ ਇਸ ਮੁੱਦੇ 'ਤੇ ਕਿ ਜੇ ਸਾਰੇ ਦੇਸ਼ ਦੇ ਦਰਿਆ ਆਪਸ ਵਿੱਚ ਜੋੜ ਦਿੱਤੇ ਜਾਂਦੇ ਨੇ, ਇੱਕ ਤਾਂ ਇਹ ਆ ਕਿ ਇੱਕ ਇੰਟਰਨੈਸ਼ਨਲ ਕੌਮਾਂਤਰੀ ਨਿਯਮ ਬਣਿਆ ਹੋਇਆ ਦਰਿਆਵਾਂ ਦੇ ਪਾਣੀ ਲਈ, ਜਿਹਨੂੰ ਰਿਪੇਰੀਅਨ ਕਾਨੂੰਨ ਕਿਹਾ ਜਾਂਦਾ ਵਾ, ਕਿ ਜਿਸ ਸੂਬੇ ਦੇ ਵਿੱਚੋਂ ਦਰਿਆ ਵਗਦਾ ਉਹਦੇ 'ਤੇ ਉਹਦਾ ਅਧਿਕਾਰ ਮੰਨਿਆ ਜਾਂਦਾ। ਪਰੰਤੂ ਜਦੋਂ ਦੇਸ਼ ਦੇ ਸਾਰੇ ਦਰਿਆ ਉਸ ਵਿੱਚ ਜੋੜ ਦਿੱਤੇ ਜਾਣਗੇ, ਉਹ ਰਿਪੇਰੀਅਨ ਐਕਟ ਆ ਜਿਹੜਾ ਉਹ ਖਤਮ ਹੋ ਜਾਊਗਾ। ਕਿਸੇ ਸੂਬੇ ਦਾ ਕਿਸੇ ਦਰਿਆ 'ਤੇ ਅਧਿਕਾਰ ਨਹੀਂ ਹੋਊਗਾ, ਅਧਿਕਾਰ ਸਿਰਫ ਤੇ ਸਿਰਫ ਕੇਂਦਰ ਕੋਲ ਚਲਿਆ ਜਾਊਗਾ ਕਿ ਸੂਬੇ ਦਾ ਪਾਣੀ ਆ ਜਿਹੜਾ ਉਹਨੂੰ ਉਹਦੀ ਵਰਤੋਂ ਕਰਨੀ ਆ ਜਿਹੜੀ ਉਹ ਸਾਰੀ ਦੀ ਸਾਰੀ ਕੇਂਦਰ 'ਤੇ ਕੇਂਦਰ ਦੀ ਮਰਜ਼ੀ 'ਤੇ ਹੋ ਜੂ ਕਿ ਉਹ ਸੂਬੇ ਨੂੰ ਕਿੰਨਾ ਪਾਣੀ ਦੇਣਾ ਚਾਹੁੰਦੀ ਆ, ਕਿੰਨਾ ਨਹੀਂ ਦੇਣਾ ਚਾਹੁੰਦੀ। ਸੂਬੇ ਦੇ ਦਰਿਆਵਾਂ 'ਤੇ ਸੂਬੇ ਦਾ ਹੱਕ ਆ ਜਿਹੜਾ ਉਹ ਖਤਮ ਹੋ ਜਾਊਗਾ। ਅਗਲੀ ਗੱਲ ਇਹ ਕਿ ਜਿਹੜਾ ਇਹ ਜਿਹੜੀ ਨੀਤੀ ਆ ਉਹ ਪੰਜਾਬ ਲਈ ਕਿਉਂ ਖਤਰਨਾਕ ਆ? ਅਸੀਂ ਜਿਸ ਤਰ੍ਹਾਂ ਪਹਿਲਾਂ ਹੀ ਇੱਕ ਗੱਲ ਕਰ ਰਹੇ ਹਾਂ ਕਿ ਪੰਜਾਬ ਜਿਹੜੀ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਸੀ, ਅੱਜ ਉਹਦੇ ਕੋਲ ਤਕਰੀਬਨ ਤਕਰੀਬਨ ਢਾਈ ਕੁ ਦਰਿਆ ਨੇ। ਉਹ ਢਾਈ ਦਰਿਆ ਵੀ ਆ ਜਿਹੜੇ, ਉਹਨਾਂ ਦਾ ਜਿਹੜਾ ਪਾਣੀ ਆ ਸਾਰਾ, ਉਹ ਵੀ ਜਾਂ ਰਾਜਸਥਾਨ ਨੂੰ ਜਾ ਰਿਹਾ, ਜਾਂ ਹਰਿਆਣੇ ਨੂੰ ਜਾ ਰਿਹਾ, ਕੁਛ ਜੰਮੂ ਕਸ਼ਮੀਰ ਨੂੰ ਜਾ ਰਿਹਾ, ਕੁਛ ਦਿੱਲੀ ਨੂੰ ਜਾ ਰਿਹਾ। ਉਹ ਜਿਹੜਾ ਪੰਦਰਾਂ ਕਿਊਸਕ ਪਾਣੀ ਆ, ਐਮ ਐਫ ਪਾਣੀ ਆ, ਉਹਦੇ ਵਿੱਚੋਂ ਪੰਜਾਬ ਦੇ ਪੱਲੇ ਅੱਜ ਦੀ ਤਰੀਕ ਤਿੰਨ ਪੁਆਇੰਟ ਪੰਜ ਐਮ ਐਫ ਪਾਣੀ ਆ ਰਿਹਾ ਵਾ। ਮਤਲਬ ਪੰਦਰਾਂ ਐਮ ਐਫ ਪਾਣੀ ਚੋਂ ਪੰਜਾਬ ਦੇ ਦਰਿਆ ਨੇ ਤੇ ਉਹਦੇ ਚੋਂ ਪੰਜਾਬ ਨੂੰ ਚੌਥਾ ਹਿੱਸਾ ਪਾਣੀ ਆ ਜਿਹੜਾ ਉਹ ਮਿਲ ਰਿਹਾ। ਤੇ ਦੂਜੇ ਪਾਸੇ ਪੰਜਾਬ ਕੋਲ ਇਸ ਵੇਲੇ ਜਿਹੜਾ ਪਾਣੀ ਆ, ਫਾਲਤੂ ਪਾਣੀ ਦੀ ਗੱਲ ਤਾਂ ਦੂਰ, ਉਹਦੀ ਆਪਣੀ ਵਰਤੋਂ ਦਾ ਪਾਣੀ ਆ ਜਿਹੜਾ ਉਹਦੇ ਕੋਲ ਨਹੀਂ। ਪੰਜਾਬ ਦੇ ਵਿੱਚ ਬਾਰਾਂ ਟਿਊਬਵੈੱਲ ਲੱਗੇ ਹੋਏ ਨੇ ਜਿਹੜੇ ਉਹ ਨਿਰੰਤਰ ਚੱਲਦੇ ਨੇ ਝੋਨੇ ਦੇ ਲਈ, ਕਣਕ ਦੇ ਲਈ, ਹੋਰ ਫਸਲਾਂ ਨੂੰ ਪਾਣੀ ਦੇਣ ਲਈ। ਉਹ ਜਿਹੜੇ ਟਿਊਬਵੈੱਲ ਬਾਰਾਂ ਲੱਖ ਟਿਊਬਵੈੱਲ ਪੰਜਾਬ ਦੀ ਧਰਤੀ 'ਤੇ ਲੱਗੇ ਨੇ, ਉਹ ਨਿਰੰਤਰ ਧਰਤੀ ਥੱਲੋਂ ਪਾਣੀ ਕੱਢ ਰਹੇ ਨੇ। ਅਤੇ ਅੱਜ ਪੰਜਾਬ 'ਚ ਧਰਤੀ ਦਾ ਹੇਠਲਾ ਪਾਣੀ ਆ ਜਿਹੜਾ, ਉਹਦਾ ਪੱਧਰ ਦਿਨੋਂ ਦਿਨ ਨੀਵਾਂ ਹੁੰਦਾ ਜਾ ਰਿਹਾ ਵਾ, ਤਿੰਨ ਸੌ ਚਾਰ ਸੌ ਫੁੱਟ ਤੱਕ ਉਹ ਥੱਲੇ ਜਾ ਚੁੱਕਾ। ਅਤੇ ਇਹਦੇ ਕਾਰਨ ਜਿਹੜੇ ਇੱਕ ਸੌ ਬਾਰਾਂ ਬਲਾਕ ਨੇ ਪੰਜਾਬ ਦੇ, ਉਹਨਾਂ ਨੂੰ ਡਾਰਕ ਜ਼ੋਨ, ਕਿ ਉਹਨਾਂ ਕੋਲ ਹੋਰ ਸਮਰੱਥਾ ਨਹੀਂ ਹੈ, ਉੱਥੇ ਕੋਈ ਹੋਰ ਬੋਰ ਨਵਾਂ ਟਿਊਬਵੈੱਲ ਆ ਜਿਹੜਾ ਉਹ ਨਹੀਂ ਲਾਇਆ ਜਾ ਸਕਦਾ, ਪਾਣੀ ਪਹਿਲਾਂ ਹੀ ਇੰਨਾ ਥੱਲੇ ਜਾ ਚੁੱਕਾ। ਸੋ ਲੈ ਦੇ ਕੇ ਸਾਡੇ ਕੋਲ ਜੇ ਅਸੀਂ ਦਰਿਆਵਾਂ ਦਾ ਜਿਹੜਾ ਪਾਣੀ ਸਾਨੂੰ ਅੱਜ ਦੀ ਤਰੀਕ 'ਚ ਸਾਡੇ ਹਿੱਸੇ ਆ, ਜੇ ਉਹਦੇ ਚੋਂ ਵੀ ਕੋਈ ਪਾਣੀ ਦਾ ਹਿੱਸਾ ਹੋਰ ਚਲਿਆ ਜਾਵੇ, ਜਿਸ ਤਰ੍ਹਾਂ ਹਰਿਆਣੇ ਵਾਲੇ ਕਹਿ ਰਹੇ ਨੇ ਜਾਂ ਦੂਸਰੀਆਂ ਸਟੇਟਾਂ ਕਹਿ ਰਹੀਆਂ ਨੇ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਪੰਦਰਾਂ ਐਮ ਐਫ ਪਾਣੀ ਚੋਂ ਪੰਜਾਬ ਦੇ ਪੱਲੇ ਇਸ ਇਸ ਸਮੇਂ ਤਿੰਨ ਪੁਆਇੰਟ ਪੰਜ ਐਮ ਐਫ ਪਾਣੀ ਆ। ਰਾਜਸਥਾਨ ਨੂੰ ਅੱਠ ਐਮ ਐਫ ਦਿੱਤਾ ਜਾ ਰਿਹਾ ਵਾ, ਹਰਿਆਣੇ ਨੂੰ ਤਿੰਨ ਪੁਆਇੰਟ ਪੰਜ ਦਿੱਤਾ ਜਾ ਰਿਹਾ, ਬਾਕੀ ਕੁਝ ਹਿੱਸਾ ਦਿੱਲੀ ਨੂੰ ਅਤੇ ਕੁਝ ਹਿੱਸਾ ਜੰਮੂ ਨੂੰ, ਅਤੇ ਪੰਜਾਬ ਦੇ ਪੱਲੇ ਕੁਝ ਵੀ ਨਹੀਂ। ਸੋ ਜੇ ਪੰਜਾਬ ਨੂੰ ਬਚਾਉਣਾ ਵਾ ਤਾਂ ਘੱਟੋ ਘੱਟ ਜਿੰਨਾ ਪੰਜਾਬ ਕੋਲ ਪਾਣੀ ਆ, ਇਹ ਪੰਜਾਬ ਕੋਲ ਰਹਿਣਾ ਚਾਹੀਦਾ। ਨਹੀਂ ਤਾਂ ਜਿਸ ਤਰ੍ਹਾਂ ਇਹ ਭਵਿੱਖਬਾਣੀ ਕੀਤੀ ਜਾਂਦੀ ਆ ਕਿ ਆਉਂਦੇ ਵੀਹ ਸਾਲਾਂ ਵਿੱਚ ਇਹ ਪੰਜਾਬ ਆ ਜਿਹੜਾ ਇਹ ਰੇਗਿਸਤਾਨ ਬਣ ਜੂਗਾ, ਇਹਦੇ ਵਿੱਚ ਕੋਈ ਅਤਕਥਨੀ ਨਹੀਂ ਰਹਿਣੀ। ਸੋ ਸਰਕਾਰ ਨੂੰ ਇਸ ਪਾਸੇ ਜ਼ਰੂਰ ਧਿਆਨ ਦੇਣਾ ਚਾਹੀਦਾ ਕਿ ਰਿਪੇਰੀਅਨ ਰਾਜ ਹੁੰਦਿਆਂ ਹੋਇਆਂ ਸਾਡੇ ਤੋਂ ਸਾਡਾ ਪਾਣੀ ਖੋਹਿਆ ਗਿਆ, ਅਤੇ ਜੇ ਸਾਰੇ ਦਰਿਆ ਹੀ ਤੋਂ ਜੋੜ ਦਿੱਤੇ ਗਏ, ਸਾਡਾ ਹੱਕ ਹੀ ਖੋਹ ਲਿਆ ਗਿਆ। ਹਾਲਾਂਕਿ ਜਦੋਂ ਤੱਕ ਅਸੀਂ ਮਾਲਕ ਹਾਂ ਫਿਰ ਵੀ ਸਾਡਾ ਹੱਕ ਖੋਹਿਆ ਜਾ ਰਿਹਾ ਵਾ, ਜਦੋਂ ਅਸੀਂ ਮਾਲਕ ਹੀ ਨਹੀਂ ਰਹੇ ਫਿਰ ਸਾਡੇ ਨਾਲ ਕੀ ਵਾਪਰੂਗਾ, ਇਹਦਾ ਅੰਦਾਜ਼ਾ ਜਿਹੜਾ ਉਹ ਹਰ ਸੂਝਵਾਨ ਪੰਜਾਬੀ ਲਾ ਸਕਦਾ। ਅਤੇ ਇਸੇ ਕਾਰਨ ਅਸੀਂ ਇਸ ਨੀਤੀ ਦਾ, ਜਿਹੜੀ ਕੇਂਦਰ ਸਰਕਾਰ ਦੀ ਨੀਤੀ ਆ ਕਿ ਉਹ ਸਾਡੇ ਪਾਣੀ ਤੋਂ ਸਾਡਾ ਹੱਕ ਗਵਾ ਕੇ ਆਪਣਾ ਹੱਕ ਜਤਾਉਣਾ ਚਾਹੁੰਦੀ ਆ, ਅਸੀਂ ਉਸ ਨੀਤੀ ਦਾ ਵਿਰੋਧ ਕਰਦੇ ਹਾਂ, ਡਟਵਾਂ ਵਿਰੋਧ ਕਰਦੇ ਹਾਂ। ਅਤੇ ਪੰਜਾਬ ਦੇ ਦਰਿਆਵਾਂ ਨੂੰ ਦੂਜੇ ਸੂਬਿਆਂ ਦੇ ਦਰਿਆਵਾਂ ਨਾਲ ਜੋੜਨ ਦੀ ਹਰ ਨੀਤੀ ਦਾ ਪੰਜਾਬੀ ਨੇ ਜਿਹੜੇ ਉਹ ਡਟ ਕੇ ਵਿਰੋਧ ਕਰਨ।
ਉਧਰ ਹਰਿਆਣੇ ਵੱਲੋਂ ਬਾਰ-ਬਾਰ ਸਤਲੁਜ ਜਮਨਾ ਲਿੰਕ ਨਹਿਰ ਤੇ ਆਪਣੇ ਹਿੱਸੇ ਦਾ ਪਾਣੀ ਲੈਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ?
ਬੀਬਾ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਆ ਕਿ ਜਿਹੜਾ ਪਾਣੀਆਂ ਦੀ ਵੰਡ ਦਾ ਮਸਲਾ, ਦਰਿਆਵਾਂ ਦੀ ਪਾਣੀਆਂ ਦੀ ਵੰਡ ਦਾ ਮਸਲਾ ਵਾ, ਉਹਦੇ ਬਾਰੇ ਇੱਕ ਰਿਪੇਰੀਅਨ ਕਾਨੂੰਨ ਆ ਜਿਹੜਾ ਉਹ ਬਣਿਆ ਹੋਇਆ ਵਾ ਸਮੁੱਚੀ ਦੁਨੀਆ ਦੇ ਲਈ ਕਿ ਜਿਸ ਸੂਬੇ ਦੇ ਵਿੱਚੋਂ ਦਰਿਆ ਲੰਘਦਾ ਵਾ ਉਹਦੇ ਤੇ ਉਸ ਸੂਬੇ ਦਾ ਹੱਕ ਆ, ਉਹਦੇ ਪਾਣੀਆਂ ਤੇ ਉਸ ਸੂਬੇ ਦਾ ਹੱਕ ਆ। ਪਰੰਤੂ ਹਰਿਆਣਾ ਵਾ ਜਿਹੜਾ, ਨਾ ਉਹਦੇ ਵਿੱਚ ਸਤਲੁਜ ਲੰਘਦਾ, ਨਾ ਉਹਦੇ ਚੋਂ ਬਿਆਸ ਲੰਘਦਾ, ਨਾ ਉਹਦੇ ਚੋਂ ਰਾਵੀ ਲੰਘਦੀ ਆ। ਰਾਵੀ, ਸਤਲੁਜ, ਬਿਆਸ ਇਹ ਤਿੰਨੋਂ ਦਰਿਆ ਹਰਿਆਣੇ ਦੇ ਨੇੜੇ ਦੀ ਵੀ ਨਹੀਂ ਲੰਘਦੇ। ਉਸ ਦੇ ਬਾਵਜੂਦ ਹਰਿਆਣੇ ਵੱਲੋਂ ਇਹਨਾਂ ਦਰਿਆਵਾਂ ਦੇ ਪਾਣੀ ਤੇ ਦਾਅਵਾ ਕਰਨਾ, ਇਹ ਜਿਹੜਾ ਅੰਤਰਰਾਸ਼ਟਰੀ ਰਿਪੇਰੀਅਨ ਕਾਨੂੰਨ ਆ ਉਹਦੀ ਪੂਰੀ ਤਰ੍ਹਾਂ ਉਲੰਘਣਾ ਵਾ। ਹਰਿਆਣੇ ਦਾ ਕੋਈ ਹੱਕ ਹੀ ਨਹੀਂ ਬਣਦਾ ਕਿ ਉਹ ਇਹਨਾਂ ਦਰਿਆਵਾਂ ਦੇ ਪਾਣੀ ਤੇ ਆਪਣਾ ਅਧਿਕਾਰ ਜਮਾ ਸਕੇ ਜਾਂ ਆਪਣੇ ਹੱਕ ਦੀ ਗੱਲ ਕਰ ਸਕੇ। ਪਰੰਤੂ ਉਸ ਦੇ ਬਾਵਜੂਦ ਹਰਿਆਣਾ ਰਿਪੇਰੀਅਨ ਰਾਜ ਨਹੀਂ, ਪਰੰਤੂ ਉਸ ਦੇ ਬਾਵਜੂਦ ਉਹਨੂੰ ਜਿੰਨਾ ਪੰਜਾਬ ਨੂੰ ਪਾਣੀ ਮਿਲ ਰਿਹਾ ਓਨਾ ਹਰਿਆਣੇ ਨੂੰ ਪਹਿਲਾਂ ਹੀ ਦਿੱਤਾ ਹੋਇਆ। ਤੇ ਫਿਰ ਉਸ ਤੋਂ ਬਾਵਜੂਦ ਸਤਲੁਜ ਜਮਨਾ ਲਿੰਕ ਨਹਿਰ ਆ ਜਿਹੜੀ, ਉਹਦੀ ਗੱਲ ਕੀਤੀ ਜਾ ਰਹੀ ਆ, ਜਿਸ ਸਤਲੁਜ ਜਮਨਾ ਲਿੰਕ ਨਹਿਰ ਨੂੰ ਰੋਕਣ ਦੇ ਲਈ ਪੰਜਾਬ ਦੇ ਨੌਜਵਾਨਾਂ ਨੇ, ਪੰਜਾਬ ਦੇ ਲੱਖਾਂ ਨੌਜਵਾਨਾਂ ਨੇ ਆਪਣੀ ਆਪਣੀ ਸ਼ਹਾਦਤ ਦਿੱਤੀ, ਆਪਣੇ ਖੂਨ ਨਾਲ ਇਸ ਧਰਤੀ ਨੂੰ ਸਿੰਜਿਆ। ਸੋ ਉਹਨਾਂ ਨੌਜਵਾਨਾਂ ਦੀ ਸ਼ਹਾਦਤ ਕਾਰਨ ਇਹ ਜਿਹੜੀ ਸਤਲੁਜ ਜਮਨਾ ਲਿੰਕ ਨਹਿਰ ਆ, ਅੱਜ ਉਹਦੀ ਉਸਾਰੀ ਆ ਜਿਹੜੀ ਉਹ ਮੁਕੰਮਲ ਨਹੀਂ ਹੋ ਸਕੀ ਤੇ ਪੰਜਾਬ ਦਾ ਜਿਹੜਾ ਪਾਣੀ ਜਿਹੜਾ ਇਹਦੇ ਤੋਂ ਹੋਰ ਖੋਹ ਲੈਣਾ ਸੀ ਉਹ ਹਾਲੇ ਤੱਕ ਰੁਕਿਆ ਹੋਇਆ। ਸੋ ਇਹ ਜਿਹੜੀ ਗੱਲ ਹਰਿਆਣੇ ਵੱਲੋਂ ਕੀਤੀ ਜਾ ਰਹੀ ਆ ਉਹ ਪੂਰੀ ਤਰ੍ਹਾਂ ਗੈਰ ਵਿਧਾਨਕ ਆ, ਗੈਰ ਕਾਨੂੰਨੀ ਆ ਤੇ ਇੱਕ ਤਰ੍ਹਾਂ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਵਾਲੀ ਗੱਲ ਆ। ਸੋ ਪੰਜਾਬ ਦੇ ਲੋਕ ਜਿਨ੍ਹਾਂ ਦਾ ਜੀਵਨ ਪਾਣੀ ਆ, ਕਿਉਂਕਿ ਪੰਜਾਬ ਖੇਤੀਬਾੜੀ ਪ੍ਰਧਾਨ ਸੂਬਾ ਵਾ ਤੇ ਇਸ ਸੂਬੇ ਦਾ ਜਿਹੜਾ ਜੀਵਨ ਆ ਉਹ ਪਾਣੀ ਤੇ ਨਿਰਭਰ ਆ। ਸੋ ਸਾਡੇ ਤੋਂ ਸਾਡੀ ਜਾਨ ਲੈਣ ਦੀ ਮੰਗ ਹਰਿਆਣਾ ਕਰ ਰਿਹਾ। ਸੋ ਮੈਂ ਸਮਝਦਾ ਕਿ ਇਸ ਗੰਭੀਰਤਾ ਨੂੰ ਹਰਿਆਣੇ ਨੂੰ ਵੀ ਸਮਝ ਲੈਣਾ ਚਾਹੀਦਾ ਕਿ ਜਿਹੜੀ ਉਹ ਮੰਗ ਕਰ ਰਿਹਾ ਉਹ ਪੰਜਾਬ ਦੀ ਜਾਨ ਲੈਣ ਦੀ ਮੰਗ ਕਰ ਰਿਹਾ, ਪਾਣੀ ਦੀ ਨਹੀਂ ਮੰਗ ਕਰ ਰਿਹਾ। ਸੋ ਪੰਜਾਬੀ ਕਦੇ ਵੀ ਇਸ ਤਰ੍ਹਾਂ ਦੀ ਆਗਿਆ ਹਰਿਆਣੇ ਨੂੰ ਨਹੀਂ ਦੇਣਗੇ ਕਿ ਉਹ ਸਾਡੀ ਜਾਨ ਲੈ ਲਵੇ। ਸੋ ਜਿਹੜਾ ਹਰਿਆਣਾ ਰਿਪੇਰੀਅਨ ਰਾਜ ਨਹੀਂ, ਜਿਹੜਾ ਉਹਨੂੰ ਪਾਣੀ ਜਾ ਰਿਹਾ, ਅਸੀਂ ਇਹ ਮੰਗ ਕਰਾਂਗੇ ਕਿ ਉਹ ਪਾਣੀ ਆ ਜਿਹੜਾ ਹਰਿਆਣੇ ਨੂੰ ਦੇਣ ਤੋਂ ਰੋਕਿਆ ਜਾਵੇ। ਹਰਿਆਣੇ ਦਾ ਜਮਨਾ ਤੇ ਅਧਿਕਾਰ ਆ, ਜਮਨਾ ਤੋਂ ਲਵੇ ਪਾਣੀ। ਸੋ ਅਸੀਂ ਇਸ ਗੱਲ ਲਈ ਕਿ ਜਿਹੜਾ ਪੰਜਾਬ ਨਾਲ ਧੱਕੇਸ਼ਾਹੀ ਹੋ ਰਹੀ ਆ, ਵਿਤਕਰੇਬਾਜ਼ੀ ਹੋ ਰਹੀ ਆ, ਜਿਹੜਾ ਕੁਝ ਪੰਜਾਬ ਨੇ ਪਿਛਲੇ ਸਮਿਆਂ 'ਚ ਦੇਖਿਆ ਉਹਦੇ ਪਿੱਛੇ ਕਾਰਨ ਵੀ ਇਹੀ ਸੀ ਕਿ ਪੰਜਾਬ ਨਾਲ ਨਿਰੰਤਰ ਧੱਕਾ ਹੋ ਰਿਹਾ, ਚਾਹੇ ਉਹ ਕਿਸੇ ਵੀ ਖੇਤਰ ਦੇ ਵਿੱਚ ਆ, ਤੇ ਇਹ ਪਾਣੀਆਂ ਦੇ ਖੇਤਰ ਦੇ ਵਿੱਚ ਵੀ ਪੰਜਾਬ ਨਾਲ ਨਿਰੰਤਰ ਧੱਕਾ ਹੋ ਰਿਹਾ। ਸੋ ਹਰਿਆਣੇ ਵੱਲੋਂ ਸਤਲੁਜ ਜਮਨਾ ਲਿੰਕ ਨਹਿਰ ਦੀ ਗੱਲ ਕਰਨਾ ਜਾਂ ਸਤਲੁਜ ਹਰਿਆਣੇ ਵੱਲੋਂ ਹੋਰ ਪਾਣੀ ਦੀ ਮੰਗ ਕਰਨਾ ਉਹ ਪੂਰੀ ਤਰ੍ਹਾਂ ਗੈਰ ਵਿਧਾਨਕ ਆ, ਜਿਹਨੂੰ ਪੰਜਾਬ ਦੇ ਲੋਕ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਨਗੇ, ਕਿਸੇ ਵੀ ਕੀਮਤ ਤੇ ਉਹਨੂੰ ਪ੍ਰਵਾਨ ਨਹੀਂ ਕਰਨਗੇ।
ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਵਿਧਾਨ ਸਭਾ ਦੇ ਵਿੱਚ ਪਾਣੀਆਂ ਦੇ ਮੁੱਦੇ ਤੇ ਜੋ ਮਤਾ ਪਾਸ ਕੀਤਾ ਗਿਆ ਸੀ, ਕੀ ਉਹ ਪੰਜਾਬ ਦੇ ਪਾਣੀਆਂ ਦੀ ਰਾਖੀ ਨਹੀਂ ਕਰਦਾ?
ਬੀਬਾ, ਜਿਹੜਾ ਕੈਪਟਨ ਅਮਰਿੰਦਰ ਸਿੰਘ ਵੱਲੋਂ ਦੋ ਹਜ਼ਾਰ ਚਾਰ 'ਚ ਜਦੋਂ ਉਹਨਾਂ ਦੀ ਸਰਕਾਰ ਸੀ, ਪਾਣੀਆਂ ਦੇ ਮੁੱਦੇ ਤੇ ਮਤਾ ਪਾਸ ਕੀਤਾ ਗਿਆ, ਉਹ ਜਿਹੜਾ ਮਤਾ ਸੀ ਉਹ ਇੱਥੋਂ ਤੱਕ ਸੀਮਤ ਸੀ ਕਿ ਪੰਜਾਬ ਦੇ ਜਿਹੜੇ ਪਹਿਲੇ ਫੈਸਲੇ ਹੋ ਚੁੱਕੇ ਨੇ, ਜਿਹੜਾ ਚਾਹੇ ਰਾਜਸਥਾਨ ਨੂੰ ਪਾਣੀ ਜਾ ਰਿਹਾ, ਚਾਹੇ ਹਰਿਆਣੇ ਨੂੰ ਪਾਣੀ ਜਾ ਰਿਹਾ, ਚਾਹੇ ਦਿੱਲੀ ਨੂੰ ਜਾ ਰਿਹਾ, ਚਾਹੇ ਜੰਮੂ ਨੂੰ ਜਾ ਰਿਹਾ, ਉਹ ਉਹਨਾਂ ਨੂੰ ਪ੍ਰਵਾਨ ਕਰਦਾ ਹੈ। ਪਰੰਤੂ ਅੱਗੇ ਤੋਂ ਪਾਣੀਆਂ ਦੀ ਵੰਡ ਬਾਰੇ ਹੋਰ ਕੋਈ ਵੀ ਨਵਾਂ ਜਿਹੜਾ ਮਤ ਸਮਝੌਤਾ ਵਾ ਉਹਦੇ ਹੱਕ 'ਚ ਨਹੀਂ। ਪੰਜਾਬ ਦੇ ਪਾਣੀਆਂ ਦੀ ਅੱਗੋਂ ਹੋਰ ਕੋਈ ਵੰਡ ਨਹੀਂ ਹੋਊਗੀ, ਉਹ ਇਹ ਮਤਾ ਸੀ। ਸੋ ਜਿਹੜੀ ਸਮੱਸਿਆ ਸਾਡੇ ਸਾਹਮਣੇ ਆ, ਬਿਲਕੁਲ ਠੀਕ ਹੈ ਕਿ ਚਲੋ ਇਹ ਗੱਲ ਕਰਨ ਦੇ ਨਾਲ, ਇਹ ਮਤਾ ਲੈਣ ਦੇ ਨਾਲ ਕਿ ਪੰਜਾਬ ਅੱਗੋਂ ਹੋਰ ਕੋਈ ਪਾਣੀ ਦੇਣ ਦੇ ਸਮਰੱਥ ਨਹੀਂ, ਪੰਜਾਬ ਦੇ ਪਾਣੀਆਂ ਦੀ ਕੁਝ ਹੱਦ ਤੱਕ ਰਾਖੀ ਹੋਊਗੀ। ਜਿਹੜੀ ਅੱਜ ਹਰਿਆਣੇ ਵੱਲੋਂ ਗੱਲ ਕੀਤੀ ਜਾ ਜਾ ਰਹੀ ਆ, ਉਹਦੀ ਇਹ ਰੋਕਥਾਮ ਹੋਊਗੀ ਕਿ ਪੰਜਾਬ ਹੁਣ ਹੋਰ ਪਾਣੀ ਦੇਣ ਦੇ ਸਮਰੱਥ ਨਹੀਂ। ਪਰੰਤੂ ਜਿਹੜਾ ਪਾਣੀ ਪਹਿਲਾਂ ਜਾ ਰਿਹਾ, ਜਿਹੜਾ ਜਿਸ ਤਰ੍ਹਾਂ ਮੈਂ ਗੱਲ ਕੀਤੀ ਹੈ, ਜਿਹੜਾ ਪਾਣੀ ਪਹਿਲਾਂ ਜਾ ਰਿਹਾ ਵਾ ਉਹ ਸਾਡੇ ਨਾਲ ਧੱਕਾ ਹੋਇਆ ਹੋਇਆ, ਅਸੀਂ ਉਸ ਧੱਕੇ ਨੂੰ ਪ੍ਰਵਾਨ ਕਰ ਲਿਆ। ਸੋ ਚਾਹੀਦਾ ਤਾਂ ਇਹ ਸੀ ਕਿ ਜਿਹੜੇ ਵੀ ਪੰਜਾਬ ਦੇ ਪਾਣੀਆਂ ਬਾਰੇ ਸਮਝੌਤੇ ਹੋਏ ਨੇ, ਚਾਹੇ ਉਹ ਕਿਸੇ ਵੇਲੇ ਵੀ ਹੋਏ ਨੇ, ਉਹ ਸਾਰੇ ਸਮਝੌਤੇ ਅਸੀਂ ਪੂਰੀ ਤਰ੍ਹਾਂ ਭੰਗ ਕਰਦੇ ਹਾਂ, ਅਸੀਂ ਉਹਨਾਂ ਸਮਝੌਤਿਆਂ ਨੂੰ ਪ੍ਰਵਾਨ ਨਹੀਂ ਕਰਦੇ। ਅੱਜ ਦੀ ਤਰੀਕ 'ਚ ਨਵਾਂ ਸਮਝੌਤਾ ਜਿਹੜਾ, ਪਹਿਲੀ ਗੱਲ ਇਹ ਕਿ ਪੰਜਾਬ ਨੂੰ ਪਾਣੀ ਕਿੰਨਾ ਚਾਹੀਦਾ, ਉਹ ਪਾਣੀ ਪੰਜਾਬ ਨੂੰ ਦੇ ਕੇ ਜੇ ਉਹਦੇ ਕੋਲ ਕੋਈ ਵਾਧੂ ਪਾਣੀ ਬਚਦਾ ਉਹ ਦੂਜੇ ਸੂਬਿਆਂ ਨੂੰ ਜਿਸ ਤਰ੍ਹਾਂ ਵੀ ਵੰਡਿਆ ਜਾਣਾ ਵੰਡਿਆ ਜਾਵੇ। ਸੋ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੱਲੋਂ ਜਿਹੜਾ ਮਤਾ ਪਾਸ ਕੀਤਾ ਗਿਆ ਸੀ ਉਹ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਦਾ। ਸੋ ਮੈਂ ਜਿਹੜੀ ਗੱਲ ਮੇਰੇ ਮੇਰੇ ਅਨੁਸਾਰ ਆ ਕਿ ਉਹ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨ ਦੇ ਸਮਰੱਥ ਨਹੀਂ। ਠੀਕ ਹੈ ਕਿ ਹੋਰ ਵੰਡ ਨੂੰ ਰੋਕਣ ਦੇ ਸਮਰੱਥ ਹੈ, ਪਰੰਤੂ ਪੰਜਾਬ ਦਾ ਪਾਣੀ ਜਿਹੜਾ ਪਹਿਲਾਂ ਖੋਹਿਆ ਜਾ ਚੁੱਕਾ, ਜਿਸ ਪਾਣੀ 'ਤੇ ਪਹਿਲਾਂ ਡਾਕਾ ਮਾਰਿਆ ਜਾ ਚੁੱਕਾ ਵਾ, ਉਹਦੀ ਇਹ ਰਾਖੀ ਨਹੀਂ ਕਰਦਾ। ਸੋ ਚਾਹੀਦਾ ਇਹ ਆ ਕਿ ਪੰਜਾਬ ਵਿਧਾਨ ਸਭਾ ਸਰਬਸੰਮਤੀ ਨਾਲ ਇਹ ਮਤਾ ਪਾਸ ਕਰੇ ਕਿ ਪੰਜਾਬ ਕੋਲ ਇਸ ਵੇਲੇ ਇੱਕ ਵੀ ਬੂੰਦ ਪਾਣੀ ਆ ਜਿਹੜਾ ਉਹ ਵਾਧੂ ਨਹੀਂ। ਇਸ ਕਾਰਨ ਜਿੰਨਾ ਵੀ ਪੰਜਾਬ ਤੋਂ ਪਾਣੀ ਬਾਹਰ ਜਾ ਰਿਹਾ ਵਾ ਅਸੀਂ ਉਹਨੂੰ ਬੰਦ ਕਰਦੇ ਹਾਂ। ਅਤੇ ਜੇ ਪੰਜਾਬ ਦੇ ਕੋਲ ਜਿੰਨੇ ਵੀ ਮਾਹਰ ਨੇ ਪਾਣੀਆਂ ਦੇ ਮੁੱਦੇ 'ਤੇ, ਜਿੰਨੇ ਵੀ ਮਾਹਰ ਨੇ, ਜੇ ਉਹ ਇਹ ਗੱਲ ਸਿੱਧ ਕਰ ਦੇਣ ਕਿ ਪੰਜਾਬ ਕੋਲ ਇੱਕ ਵੀ ਬੂੰਦ ਪਾਣੀ ਆ, ਤਾਂ ਅਸੀਂ ਉਹ ਜਿੰਨਾ ਫਾਲਤੂ ਪਾਣੀ ਉਹ ਕਹਿਣਗੇ ਉਹ ਅਸੀਂ ਦੇਣ ਲਈ ਤਿਆਰ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਬਹੁਤ ਵੱਡਾ ਗੰਭੀਰ ਮੁੱਦਾ ਹੋ ਰਿਹਾ ਕਿ ਪੰਜਾਬ ਆ ਜਿਹੜਾ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਧਰਤੀ ਹੇਠਲਾ ਪਾਣੀ ਆ ਜਿਹੜਾ, ਉਹਨੂੰ ਅਸੀਂ ਹੁਣ ਹੋਰ ਕਿੰਨਾ ਵਰਤਾਂਗੇ।
ਤੇ ਜਿਹੜਾ ਸਾਡਾ ਦਰਿਆਵਾਂ ਦਾ ਇਹ ਇਹ ਪਾਣੀ ਆ, ਜੇ ਅਸੀਂ ਇਹਨੂੰ ਵੀ ਨਾ ਰੋਕ ਸਕੇ ਤਾਂ ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਜਿਹੜਾ ਸ਼ੰਕਾ ਪ੍ਰਗਟਾਇਆ ਜਾ ਰਿਹਾ ਕਿ ਆਉਂਦੇ ਵੀਹ ਸਾਲਾਂ ਬਾਅਦ ਪੰਜਾਬ ਆ ਜਿਹੜਾ ਉਹ ਰੇਗਿਸਤਾਨ ਵਿੱਚ ਤਬਦੀਲ ਹੋ ਸਕਦਾ ਵਾ, ਸੋ ਉਸ ਸ਼ੰਕੇ ਨੂੰ ਅਸੀਂ ਮੈਂ ਸਮਝਦਾ ਕਿ ਹੋਰ ਨੇੜੇ ਕਰਾਂਗੇ। ਇਸ ਬਾਰੇ ਜ਼ਰੂਰ ਸਾਰੇ ਪੰਜਾਬੀਆਂ ਨੂੰ ਤੇ ਖਾਸ ਕਰਕੇ ਉਹਨਾਂ ਆਗੂਆਂ ਨੂੰ ਜਿਹੜੇ ਪੰਜਾਬ ਦੀ ਪ੍ਰਤੀਨਿਧਤਾ ਕਰਦੇ ਨੇ, ਉਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ। ਜਿਸ ਤਰ੍ਹਾਂ ਬਾਦਲ ਸਾਹਿਬ ਨੇ ਗੱਲ ਕੀਤੀ ਹੈ ਕਿ ਪੰਜਾਬ ਕੋਲ ਇੱਕ ਵੀ ਬੂੰਦ ਫਾਲਤੂ ਨਹੀਂ ਪਾਣੀ ਦੀ, ਪਰੰਤੂ ਅਗਲੀ ਗੱਲ ਨਹੀਂ ਉਹਨਾਂ ਨੇ ਕੀਤੀ ਕਿ ਅਸੀਂ ਹੁਣ ਹੋਰ ਪਾਣੀ ਆ ਜਿਹੜਾ ਉਹ ਦੂਸਰੇ ਸੂਬਿਆਂ ਨੂੰ ਨਹੀਂ ਦੇ ਸਕਦੇ। ਹਰਿਆਣਾ ਜਿਹੜਾ ਅੰਗਰੇਜ਼ਾਂ ਵੇਲੇ ਆਪਣਾ ਜਿਹੜਾ ਪੰਜਾਬ ਤੋਂ ਪਾਣੀ ਲੈਂਦਾ ਸੀ, ਉਹਦੀ ਰਿਐਲਟੀ ਦਿੰਦਾ ਸੀ, ਉਹਦਾ ਮੁੱਲ ਦਿੰਦਾ ਸੀ, ਪਰੰਤੂ ਅੱਜ ਉਹਨੂੰ ਸਾਰਾ ਪਾਣੀ ਆ ਜਿਹੜਾ ਉਹ ਮੁਫਤ ਜਾ ਰਿਹਾ। ਹਾਲਾਂਕਿ ਪੰਜਾਬ ਕੋਲ ਫਾਲਤੂ ਪਾਣੀ ਨਹੀਂ, ਪਰੰਤੂ ਉਹਦੇ ਬਾਵਜੂਦ ਹਰਿਆਣੇ ਰਾਜਸਥਾਨ ਨੂੰ ਜਿਹੜਾ ਸਾਡਾ ਪਾਣੀ ਆ ਜਿਹੜਾ ਉਹ ਮੁਫਤ ਜਾ ਰਿਹਾ ਵਾ। ਸੋ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਗੰਭੀਰ ਮੁੱਦਾ ਹੋਣ ਵਾਲਾ ਕਿ ਜਿਸ ਤਰ੍ਹਾਂ ਗੱਲ ਕੀਤੀ ਜਾ ਰਹੀ ਆ ਕਿ ਅਗਲੀ ਜੰਗ ਆ ਜਿਹੜੀ ਉਹ ਪਾਣੀਆਂ ਦੇ ਮੁੱਦੇ ਤੇ ਵੀ ਹੋ ਸਕਦੀ ਆ। ਪਾਣੀ ਜਿਹੜਾ ਭਵਿੱਖ ਦੇ ਵਿੱਚ ਇੱਕ ਬੜਾ ਗੰਭੀਰ ਮੁੱਦਾ ਬਣਨ ਵਾਲਾ, ਪੰਜਾਬ ਦੇ ਲਈ ਇਹ ਜੀਵਨ ਤੇ ਮੌਤ ਦਾ ਸਵਾਲ ਹੈ। ਸੋ ਇਹਦੇ ਬਾਰੇ ਗੰਭੀਰਤਾ ਨਾਲ ਜੇ ਇਹ ਚਰਚਾ ਚੱਲੀ ਆ, ਮੋਦੀ ਇਹ ਕਹਿ ਕੇ ਗਿਆ ਕਿ ਅਸੀਂ ਦੇਸ਼ ਦੇ ਸਾਰੇ ਦਰਿਆ ਜੋੜਨੇ ਆ, ਤੇ ਅਸੀਂ ਪੰਜਾਬ ਵੱਲੋਂ ਚਾਹੇ ਸਾਡੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਅਸੀਂ ਇਸ ਤਜਵੀਜ਼ ਦਾ ਵਿਰੋਧ ਕਰਦੇ ਹਾਂ, ਤੇ ਨਾਲ ਦੀ ਨਾਲ ਉਹਨਾਂ ਨੂੰ ਇਹ ਵੀ ਕਹਿ ਦੇਣਾ ਚਾਹੀਦਾ ਕਿ ਹੁਣ ਤੱਕ ਜਿੰਨੇ ਵੀ ਸਮਝੌਤੇ ਪੰਜਾਬ ਦੇ ਪਾਣੀਆਂ ਬਾਰੇ ਹੋਏ ਨੇ, ਅਸੀਂ ਉਹਨਾਂ ਨੂੰ ਰੱਦ ਕਰਦੇ ਹਾਂ।
ਸਾਡਾ ਅੱਜ ਦਾ ਆਖਰੀ ਸਵਾਲ ਹੈ, ਕੀ ਬਾਦਲ ਸਾਹਿਬ ਤੋਂ ਪੰਜਾਬ ਦੇ ਪਾਣੀਆਂ ਦੀ ਰਾਖੀ ਦੀ ਕੋਈ ਉਮੀਦ ਕੀਤੀ ਜਾ ਸਕਦੀ ਹੈ?
ਬੀਬਾ, ਜੇ ਅਸੀਂ ਇਤਿਹਾਸ ਵੱਲ ਨਜ਼ਰ ਮਾਰੀਏ, ਖਾਸ ਕਰਕੇ ਬਾਦਲ ਦੇ ਬਾਦਲ ਦਲ ਦੇ, ਤਾਂ ਜੇ ਇਸ ਮੈਂ ਇਹਦਾ ਦੋ ਟੁੱਕ ਜਵਾਬ ਦੇਵਾਂ ਕਿ ਬਿਲਕੁਲ ਹੀ ਅਸੀਂ ਇਸ ਗੱਲ ਦੀ ਉਮੀਦ ਨਹੀਂ ਕਰਦੇ ਕਿ ਬਾਦਲ ਸਾਹਿਬ ਪੰਜਾਬ ਦੇ ਪਾਣੀਆਂ ਦੀ ਰਾਖੀ ਕਰ ਸਕਣਗੇ। ਕਾਰਨ ਕਿ ਜਦੋਂ ਵਾਜਪਾਈ ਦੀ ਸਰਕਾਰ ਸੀ, ਉਸ ਵੇਲੇ ਦਰਿਆਵਾਂ ਨੂੰ ਜੋੜਨ ਦਾ ਮਤਾ ਸੀ ਜਿਹੜਾ, ਉਹ ਕਾਨੂੰਨ ਸੀ ਜਿਹੜਾ, ਨੀਤੀ ਸੀ ਜਿਹੜੀ, ਉਹ ਭਾਜਪਾ ਨੇ ਐਲਾਨੀ, ਪਰੰਤੂ ਉਸ ਵੇਲੇ ਭਾਈਵਾਲ ਹੋਣ ਦੇ ਬਾਵਜੂਦ ਬਾਦਲ ਜਾਂ ਬਾਦਲ ਦਲ ਨੇ ਇਹਦਾ ਵਿਰੋਧ ਨਹੀਂ ਕੀਤਾ। ਉਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਬਾਦਲ ਦਲ ਦਾ ਸਰਕਾਰ ਰਹੀ ਆ ਜਿਹੜੀ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ, ਉਸ ਤੋਂ ਪਹਿਲਾਂ ਵੀ ਸਮੇਂ-ਸਮੇਂ ਤੇ ਬਾਦਲ ਦਲ ਦੀ ਸਰਕਾਰ ਆ ਜਿਹੜੀ ਚਾਹੇ ਥੋੜ੍ਹੇ ਸਮੇਂ ਲਈ ਆਉਂਦੀ ਰਹੀ ਆ, ਦੋ ਵਾਰ ਆਈ ਆ, ਤੇ ਉਸ ਵੇਲੇ ਵੀ ਇਸ ਸਰਕਾਰ ਬਾਦਲ ਦਲ ਵੱਲੋਂ ਇਸ ਤਰ੍ਹਾਂ ਦਾ ਕੋਈ ਮਤਾ ਜਿਹੜਾ ਪੰਜਾਬ ਵਿਧਾਨ ਸਭਾ 'ਚ ਨਹੀਂ ਲਿਆਂਦਾ ਗਿਆ ਜਿਹੜਾ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਦਾ ਹੋਵੇ। ਸੋ ਅੱਜ ਵੀ ਜਿਹੜੀ ਸਾਡੇ ਸਾਹਮਣੇ ਗੱਲ ਆਈ ਆ ਕਿ ਮੋਦੀ ਦੀ ਹਾਜ਼ਰੀ 'ਚ ਬਾਦਲ ਸਾਹਿਬ ਨੇ ਉਹਨਾਂ ਦੇ ਬਿਆਨ ਦਾ ਵਿਰੋਧ ਨਹੀਂ ਕੀਤਾ। ਉਹਨਾਂ ਦੇ ਜਾਣ ਤੋਂ ਬਾਅਦ ਜਦੋਂ ਅੱਜ ਪੰਜਾਬ ਦੇ ਵਿੱਚ ਇੱਕ ਜਿਮਨੀ ਚੋਣ ਹੋ ਰਹੀ ਆ, ਉਸ ਵੇਲੇ ਉਹ ਜ਼ਰੂਰ ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਨੇ। ਸੋ ਜਿਸ ਤਰ੍ਹਾਂ ਅਸੀਂ ਇਹ ਵੇਖਿਆ ਹੁਣ ਤੱਕ ਕਿ ਬਾਦਲ ਦਲ ਆ ਜਿਹੜਾ ਜਦੋਂ ਸਿੱਖੀ ਸਿਧਾਂਤਾਂ ਦੀ ਗੱਲ ਆਉਂਦੀ ਆ ਉਦੋਂ ਵੀ ਚੁੱਪ ਕਰ ਜਾਂਦਾ, ਜਦੋਂ ਪੰਜਾਬ ਦੇ ਹਿੱਤਾਂ ਦੀ ਗੱਲ ਆਉਂਦੀ ਆ ਉਦੋਂ ਵੀ ਚੁੱਪ ਕਰ ਜਾਂਦਾ। ਉਹਦੇ ਲਈ ਸਭ ਤੋਂ ਪਹਿਲੀ ਗੱਲ ਆ ਜਿਹੜੀ ਉਹ ਰਾਜ ਸੱਤਾ ਨੂੰ ਮੰਨਣਾ।
ਜੇ ਉਹਨਾਂ ਨੂੰ ਇਹ ਲੱਗੂਗਾ ਕਿ ਸਾਡੀ ਗੱਦੀ ਦੀ ਰਾਖੀ ਪੰਜਾਬ ਦੇ ਪਾਣੀ, ਜਿਸ ਤਰ੍ਹਾਂ ਜੇ ਮੇਰੇ ਦਿਮਾਗ ਵਿੱਚ ਗੱਲ ਆ ਰਹੀ ਆ ਕਿ ਕਪੂਰੀ ਨਹਿਰ ਆ ਜਿਹੜੀ ਜਿਹੜੀ ਸਤਲੁਜ ਜਮਨਾ ਲਿੰਕ ਨਹਿਰ ਦੀ ਅਸੀਂ ਗੱਲ ਕਰਦੇ ਹਾਂ, ਉਹਦੇ ਲਈ ਬਾਦਲ ਸਰਕਾਰ ਨੇ ਖੁਦ, ਉਸ ਵੇਲੇ ਹਰਿਆਣੇ 'ਚ ਚੌਟਾਲਾ ਦੀ ਸਰਕਾਰ ਸੀ, ਉਹਨਾਂ ਤੋਂ ਪੈਸੇ ਲੈ ਕੇ ਉਸ ਦੀ ਆਗਿਆ ਦਿੱਤੀ ਸੀ ਕਿ ਪੰਜਾਬ ਦੇ ਵਿੱਚੋਂ ਸਤਲੁਜ ਜਮਨਾ ਲਿੰਕ ਨਹਿਰ ਆ ਜਿਹੜੀ ਇਹ ਕੱਢਣੀ ਸ਼ੁਰੂ ਕੀਤੀ ਜਾਵੇ। ਸੋ ਜੇ ਸਤਲੁਜ ਜਮਨਾ ਲਿੰਕ ਨਹਿਰ ਪੰਜਾਬ ਦੇ ਵਿੱਚੋਂ, ਚਾਹੇ ਉਹਨੂੰ ਮੈਂ ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਆ ਕਿ ਲੱਖਾਂ ਨੌਜਵਾਨਾਂ ਨੇ ਸ਼ਹਾਦਤਾਂ ਦੇ ਕੇ ਬੰਦ ਕਰਾਇਆ, ਪਰੰਤੂ ਜੇ ਉਹਨੂੰ ਸ਼ੁਰੂ ਕਰਵਾਇਆ ਤਾਂ ਬਾਦਲ ਦਲ ਨੇ, ਬਾਦਲ ਸਰਕਾਰ ਨੇ, ਬਾਦਲ ਨੇ ਖੁਦ ਨੇ। ਸੋ ਅਜਿਹੇ ਵਿਅਕਤੀ ਤੋਂ ਜਿਹਨੇ ਖੁਦ ਪੰਜਾਬ ਦੇ ਪਾਣੀ ਹਰਿਆਣੇ ਨੂੰ ਦੇਣ ਦੇ ਲਈ ਪੈਸੇ ਲਏ, ਉਸ ਵਿਅਕਤੀ ਤੋਂ ਅਸੀਂ ਪੰਜਾਬ ਦੇ ਪਾਣੀਆਂ ਦੀ ਰਾਖੀ ਦੀ ਮੈਂ ਸਮਝਦਾ ਕਿ ਕੋਈ ਉਮੀਦ ਨਹੀਂ ਕਰ ਸਕਦੇ।
ਸਤਿਕਾਰਯੋਗ ਦਰਸ਼ਕੋ, ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਪੰਜਾਬ ਦੇ ਲਈ ਪਾਣੀ ਜੀਵਨ ਤੇ ਮੌਤ ਦਾ ਸਵਾਲ ਹੈ। ਇਸ ਲਈ ਸਾਰੇ ਪੰਜਾਬੀਆਂ ਨੂੰ ਇਸ ਗੰਭੀਰ ਮੁੱਦੇ ਤੇ ਇਕਜੁੱਟ ਹੋ ਕੇ ਡਟਵਾਂ ਪਹਿਰਾ ਦੇਣਾ ਚਾਹੀਦਾ ਹੈ, ਤਾਂ ਜੋ ਅਸੀਂ ਆਪਣੇ ਹਿੱਤਾਂ ਦੀ ਰਾਖੀ ਆਪ ਕਰ ਸਕੀਏ। ਇਹ ਸੀ ਸਾਡਾ ਪ੍ਰੋਗਰਾਮ, ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਨਵੇਂ ਚਰਚਿਤ ਮੁੱਦੇ ਦੇ ਨਾਲ ਤੁਹਾਡੀ ਸੇਵਾ 'ਚ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।